2022 ਦੇ ਨਿਸ਼ਚੇ ਤੋਂ ਪਹਿਲਾ ਪ੍ਰਗਾਮ ਦਾ ਦੌਰਾਨ ਉਹ ਤਕਰੀਬਨ 80% ਜਿਹੜੇ ਵਾਦੇ ਨੇ ਪੂਰੇ ਕੀਤੇ ਨੇ ਬਾਕੀ ਜਿਹੜੇ ਰਹਿੰਦੇ ਨੇ ਉਹ ਅਜੇ 3 ਸਾਲ ਪਏ ਨੇ ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾ ਵਾਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ ਈ ਮਾਜਰਾਪਿੰਡ ਦੇ ਵਿੱਚ ਆਮ ਆਦੀ ਪਾਰਟੀ ਦੇ ਉਮੀਦਵਾਰ ਡਾਕਟਰ ਬਵੀਰ ਸਿੰਘ ਦੇ ਹੱਕ ਦੇ ਵਿੱਚ ਅਸੀਂ ਉੱਤੇ ਟ੍ਰੈਕਟਰ ਰੈਲੀ ਤੇ ਜਨ ਸਭਾ ਰੱਖੀ ਹੈ ਜੀ ਬਹੁਤ ਵੱਡਾ ਕੱਟ ਜਿਹੜਾ 1500 ਦੀ ਗਿਣਤੀ ਦੇ ਵਿੱਚ ਸੰਗਤ ਦੇਤੇ ਪਹੁੰਚੀ ਹੋਈ ਆ ਨਾਬੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲ ਰਹੀ ਆ ਆਮ ਆਦੀ ਪਾਰਟੀ ਦੀ 2022 ਦੀ ਤਰ੍ਹਾਂ ਉਸ ਤੋਂ ਵੀ ਵੱਧ ਕੇ ਜਿਹੜਾ 24 ਦੇ ਵਿੱਚ ਜਿਹੜਾ ਲੋਕ ਸਭਾ ਦੀ ਚੋਣਾਂ ਹੋ ਰਹੀਆਂ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ ਦਾ ਹੁਆਰਾ ਮਿਲ ਰਿਹਾ ਹੈ ਅੱਜ ਨਾਬਾ ਸ਼ਹਿਰ ਦੇ ਨੇੜਲੇ ਪੈਂਦੇ ਪਿੰਡ ਚੌਧਰੀ ਮਜਰਾ ਵਿਖੇ ਚੌਨ ਸਭਾ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਜੋੜਾ ਮਜਰਾ ਜੀ ਪਹੁੰਚੇ ਅਤੇ ਉਹਨਾਂ ਦੇ ਨਾਲ ਨਾਬਾ ਦੇ ਐਮਐਲਏ ਗੁਰਦੇਵ ਸਿੰਘ ਦੇਵਮਨ ਅਤੇ ਕੈਬਨਿਟ ਮੰਤਰੀ ਪੰਜਾਬ ਦੇ ਜੋੜਾ ਮਜਰਾ ਜੀ ਨਾਲ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜਸੀ ਸੋਇਆਵਾਲਾ ਵੀ ਮੌਜੂਦ ਰਹੇ ਉੱਥੇ ਹੀ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਕੈਬਨਿਟ ਮੰਤਰੀ ਚੋੜਾ ਮਾਜਰਾ ਨੇ ਕਿਹਾ ਪੰਜਾਬ ਪਛ ਇੱਕੋ ਇੱਕ ਇਮਾਨਦਾਰ ਪਾਰਟੀ ਉਹ ਹੈ ਆਮ ਆਦਮੀ ਪਾਰਟੀ ਜਿਹੜੀ ਗਰੀਬਾਂ ਅਤੇ ਕਿਸਾਨਾਂ ਨਾਲ ਖੜੀ ਹੈ ਤੇ ਖੜੀ ਰਹੂਗੀ ਉੱਥੇ ਹੀ ਕੈਬਨਿਟ ਮੰਤਰੀ ਨੇ ਵਿਰੋਧੀ ਪਾਰਟੀਆਂ ਤੇ ਤਿੱਖੇ ਬੋਲ ਬੋਲਦਿਆਂ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਸ਼ਸ਼ੀਕਾ ਜੀ ਮੈਂ ਅਵਧਰ ਚੰਦਰ ਤਰਮਸੂਨ ਨਾਬਾ ਤੇ ਤੁਸੀਂ ਦੇਖ ਰਹੇ A1 ਮੀਡੀਆ ਚੈਨਲ ਸ਼ਬਦਾ ਦੀ ਤਾਕਤ ਤੇ ਅੱਜ ਅਸੀਂ ਪਹੁੰਚੇ ਨਾਬਾ ਦੇ ਨੇੜੇ ਪਿੰਡ ਚੌਧਰੀ ਮਾਜਰਾ ਵਿਖੇ ਜਿੱਥੇ ਆਪ ਪਾਰਟੀ ਵੱਲੋਂ ਜਿਹੜੀ ਅੱਜ ਰੈਲੀ ਕੱਢੀ ਗਈ ਹੈ ਤੇ ਮੀਟਿੰਗ ਰੱਖੀ ਗਈ थी ਉੱਥੇ ਹੀ ਅੱਜ ਆਪ ਪਾਰਟੀ ਸਰਕਾਰ ਦੇ ਜਿਹੜੇ ਮਾਤਰੀ ਨਿਚੋੜਾ ਮਾਦਰ ਜੀ ਉਹ ਪਹੁੰਚੇ ਨਹੀਂ ਤੇ ਉਹਨਾਂ ਦੇ ਨਾਲ ਤੇ ਗਨਾਪਾ ਦੇ ਆਪਣੇ ਐਮਐਲਏ ਪ੍ਰਦੀਪ ਸਿੰਘ ਦੇਮਨ ਤੇ ਜੱਸੀ ਸੁੰਜਾ ਵਾਲੇ ਜਿਹੜੇ ਜਿਨਾਇ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਨੇ ਉਹ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਆਓ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਉਹਨਾਂ ਨੂੰ ਦਿਖਾਉਣਾ ਹੁੰਦੀ ਹੈ ਲਾਈਵ ਤਸਵੀਰਾਂ ਜਿਨ੍ਹਾਂ ਨੇ 2 ਸਾਲ ਦੇ ਵਿੱਚ ਜਿਹੜੇ ਕੀਤੇ ਹੋਏ ਵਾਦੇ ਨੇ ਜੋ ਸੀ 2022 ਦੀ ਚੋਣ ਤੋਂ ਪਹਿਲਾਂ ਪ੍ਰਚਾਰੀਆਂ ਤੋਂ ਪ੍ਰਣਿਤ ਹੋਤੀ ਉਹ ਤਕਰੀਬਨ 80% ਜਿਹੜੇ ਵਾਦੇ ਨੇ ਪੂਰੇ ਕੀਤੇ ਨੇ ਬਾਕੀ ਜਿਹੜੇ ਰਹਿੰਦੇ ਨੇ ਉਹ ਅਜੇ 3 ਸਾਲ ਪਏ ਨੇ ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜਾ ਬਿਨਾਂ ਵਾਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ ਜੋ ਵੀ ਕਦਮ ਪੁੱਟਿਆ ਗਿਆ ਉਹ ਪੰਜਾਬ ਦੇ ਭਲੇ ਲਈ ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਸੁਨੀਲ ਜਖੜ ਨੇ ਚਿੱਠੀ ਲਿਖ ਕੇ ਚੂਣ ਕਮਿਸ਼ਨ ਨੂੰ ਕਹਦੇ ਸਾਨੂੰ ਡਰਾ ਵੀ ਵੋਟ ਨਹੀਂ ਪੈਣ ਦੇਣੀ ਕਿਸਾਨਾਂ ਨੇ ਇਸ ਤਰ੍ਹਾਂ ਦੇਖ ਲਓ ਨਹੀਂ ਉਹਨਾਂ ਤਾਂ ਵਾਕਈ ਨਹੀਂ ਪੈਣੀ ਸੱਚੀ ਗੱਲ ਹੈ ਉਹਨਾਂ ਨੂੰ ਵਾਕਈ ਨਹੀਂ ਪੈਣੀ ਕਿਉਂਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ 10 ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ 10 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੇ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ ਪਰ ਪੰਜਾਬ ਦੇ ਹਿੱਸੇ ਆਇਆ ਕੁਝ ਨਹੀਂ ਹੈ ਕੇਂਦਰ ਨੇ ਹਮੇਸ਼ਾ ਮਤਰੀਮਾਂ ਵਾਲਾ ਬਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਰਪੰਚ ਜੀ ਸਾਹਿਬ ਕਹਿੰਦੇ ਨੇ ਕਿ ਜੇਕਰ ਇੰਡੀਆ ਗੜਵੰਦਨ ਦੀ ਸਰਕਾਰ ਬਣਦੀ ਹੈ ਦੇਸ਼ ਲਈ ਘਾਤਕ ਹਾਨੀਕਾਰਕ ਇਸ ਤਰ੍ਹਾਂ ਦੇਖਦੇ ਨਹੀਂ ਕੀ ਘਾਤਕ ਹੈ ਕੋਈ ਘਾਤਕ ਨਹੀਂ ਦੇਖੋ ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕਟੜ ਹੈ ਔਰ ਲੋਕਾਂ ਨੂੰ ਕੁਮਰਾ ਕਰ ਰਿਹਾ ਆਪਸ ਵਿੱਚ ਅਸੀਂ ਜਿਹੜਾ ਦੇਸ਼ ਆਪਣਾ ਦੇਸ਼ ਹੈ ਭਾਰਤ ਹੈ ਉਹ ਇੱਕ ਗੁਲਦਸਤ ਹੈ ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ ਸਭ ਧਰਮਾਂ ਦਾ ਸਤਿਕਾਰ ਹੈ ਪਰ ਮੋਤੀ ਝਾਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਪਰਮਾਉਣ ਦੀ ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਪਰ ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਹਿੰਦੂ ਮੁਸਲਮਨ ਸਿੱਖ ਸਾਈ ਆਪਸ ਵਿੱਚ ਸਭ ਭਾਈ ਭਾਈ ਅਸੀਂ ਸਾਰੇ ਇੱਕੋ ਹੀ ਆ ਅਸੀਂ ਸਾਰੇ ਰਲ ਮਿਲ ਕੇ ਰਹਨੇ ਆ ਅਸੀਂ ਜੇ ਸਿੱਖਾਂ ਤਾਂ ਅਸੀਂ ਮੰਦਿਰ ਚ ਵੀ ਮੱਥਾ ਟੇਕਦਾ ਮਸਜਿਦ ਵੀ ਟੇਕਦੇ ਆ ਗੁਰਜਾ ਘਰ ਚ ਵੀ ਮੱਥਾ ਟੇਕਦਾ ਸਾਡੇ ਵਾਸਤੇ ਸਾਰੀ ਸਤਿਕਾਰਯੋਗ ਨੇ ਜਿਹੜੇ ਧਾਰਮਿਕ ਸਥਾਨ ਹੈ ਉਹ ਸਭ ਵਾਸਤੇ ਖੁੱਲੇ ਹੁੰਦੇ ਨੇ ਸੋ ਇਸ ਕਰਕੇ ਇਹਨਾਂ 'ਚ ਵੰਡੀ ਨਾ ਪਾ ਕੇ ਸਭ ਨੂੰ ਸਾਂਝੀ ਬਲਤਾ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ। ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਸਾਸ ਦੇ ਦਿੰਦੀਆਂ ਨਸ਼ੇ ਦੇ ਸੁਧਾਕਰਾਂ ਨੂੰ ਤੇ ਆਪ ਹੋਰ ਸੇਲਰ ਨਹੀਂ ਅਸੀਂ 2 ਸਾਲ ਜੀ ਸੇਲਰ ਬਣ ਕੇ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਇਆ ਔਰ ਜੇ ਮੋਦੀ ਸਾਹਿਬ ਆਹੀ ਕਰੇ ਨੇ ਅਸਲ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਜੇ ਵੱਡਾ ਇਹਦਾ ਨਸ਼ੇ ਦਾ ਸਭ ਤੋਂ ਵੱਡਾ ਕੋਈ ਸਪੈਡਰਰ ਹੈ ਤਾਂ ਉਹ ਭਾਜਪਾ ਕਿਉਂਕਿ ਜਿਹੜੇ ਪੋਰਟ ਨੇ ਉਹ ਅਡਾਨੀ ਨੂੰ ਦਿੱਤੇ ਉਹਨੇ ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੱਡੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਅਸਲ ਦੇ ਵਿੱਚ ਸਹੀ ਮਾਇਨੇ ਚ ਨਸ਼ਾ ਹੈ ਜਿਹੜਾ ਉਹ ਭਾਜਪਾ ਜਿਹੜੀ ਉਹੀ ਵਕਾਰੀ ਆ ਉਹਨਾਂ ਦੀਆਂ ਪੋਰਟਾਂ ਰਹੀ ਆ ਰਿਆ ਬਾਦਰਾਂ ਤੇ ਜੇ ਆਪਾਂ ਗੱਲ ਕਰੀਏ ਉੱਥੇ ਕਿਹੜੀਆਂ ਫੋਰਸਾਂ ਨੇ ਜਿਹੜੀ ਬੀਐਸਐਫ ਆ ਜਾਂ ਹੋ ਰਾ ਉਹ ਕਿਹਦੇ ਅੰਦਰ ਹੈ ਉਹ ਕੇਂਦਰ ਦੇ ਅੰਦਰ ਹੈ ਫਿਰ ਕੇਂਦਰ ਨੂੰ ਆਪਣਾ ਕਿਸਾਨ ਚਾਹੀਦਾ ਸਕੰਝਾ ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ ਉਹ ਕਿਦੇ ਰਾਹੀ ਆ ਰਹੇ ਨੇ ਉਹ ਕੇਂਦਰ ਕੇਂਦਰ ਦੀਆਂ ਸਕਿਉਰਟੀਆਂ ਨੇ ਉੱਥੇ ਲੱਗੀਆਂ ਹੀਆਂ ਉਹ ਕੇਂਦਰ ਕਰਾ ਰਿਆ ਭਾਜਪਾ ਕਰਾ ਰਿਹਾ ਮੋਦੀ ਕਰਾ ਰਿਹਾ ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣ ਵਾਲ ਕੋਈ ਨਹੀਂ ਬਖਸ਼ੇ ਜਾਊਗਾ ਚਾਹੇ ਉਹ ਆਪ ਪਾਰਟੀ ਦਾ ਕਰਮ ਕਰਤਾ ਚਾਹੇ ਕਿਸੇ ਵੀ ਪਾਰਟੀ ਦਾ ਕਰਮ ਕਰਤਾ ਹੋਵੇ ਜਾਂ ਕੋਈ ਲੀਡਰ ਹੋਵੇ ਕੋਈ ਬਖਸ਼ ਨਹੀਂ ਇਹਦਾ ਏਰੀਆ ਦੋ ਦਿਨ ਦੀ ਇਹਦਾ ਅਸਰ ਹੋਵੇਗਾ ਮੋਦੀ ਦਾ ਪੰਜਾਬ ਜੀ ਨਹੀਂ ਮੋਦੀ ਦੀ ਕੀ ਫੇਰੀ ਹੈ ਜੀ ਜਿਹੜਾ 5-500 ਰੁਪਿਆ ਦੇ ਕੇ ਵਿਚਾਰੇ ਲੈ ਕੇ ਆਏ ਨੇ ਉਹਨਾਂ ਨੇ ਕੀ ਉਹ ਕਰਨਾ ਉਹਨਾਂ ਨੂੰ ਵਿਚਾਰੇ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ ਉਹਨਾਂ ਦਾ ਚੁੱਲ੍ਹੇ ਦੀ ਅੱਗ ਮੋਦੀ ਨੇ ਬੁਝਾਤੀ ਸੋ ਇਸ ਕਰਕੇ ਕੋਈ ਇਹਨਾਂ ਦਾ ਫਰਕ ਨਹੀਂ ਪੈਣਾ ਤਾਂ ਲੋਕ ਪਹਿਲਾਂ ਆਪ ਦਾ ਮਾਨ ਹੈ ਜਿਹੜਾ ਬਣਾ ਚੁੱਕੇ ਨੇ ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿਤਕੇ ਤੇ ਰਿਹੇ ਤੇ ਰਿਆ ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ ਚ ਚਲੋ ਮਾਜਰਾ ਪਿੰਡ ਦੇ ਵਿੱਚ ਆਵਾਦੀ ਪਾਰਟੀ ਦੇ ਉਮੀਦਵਾਰ ਡਾਕਟਰ ਬਵੀਰ ਸਿੰਘ ਦੇ ਹੱਕ ਦੇ ਵਿੱਚ ਅਸੀਂ ਇੱਥੇ ਟਰੈਕਟਰ ਰੈਲੀ ਤੇ ਜਨ ਸਭਾ ਰੱਖੀ ਹੈ ਜੀ ਬਹੁਤ ਵੱਡਾ ਇਕੱਠ ਜਿਹਨੂੰ 1500 ਦੀ ਗਿਣਤੀ ਦੇ ਵਿੱਚ ਸੰਗਤ ਦੇਤੇ ਪਹੁੰਚੀ ਹੋਈ ਹੈ ਔਰ तकरीबन 200 ਪਰਿਵਾਰ ਜਿਹੜੇ ਟਕਸਾਲੀ ਆਕਾਲੀ ਜਿਨ੍ਹਾਂ ਦਾ ਇਸ ਹਲਕੇ ਦੇ ਵਿੱਚ ਬੜਾ ਆਧਾਰ ਹੈ ਉਹ ਸਾਰੇ ਆਕਾਲੀ ਨਾਲ ਛੱਡ ਕੇ ਆਵਾਦੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਆਇਆਂ ਨੂੰ ਉਹਨਾਂ ਨੂੰ ਔਰ ਡਾਕਟਰ ਬਵੀਰ ਜੀ ਨੇ ਪਹੁੰਚਣਾ ਸੀ ਪਰ ਉਹਨਾਂ ਦੀ ਜਗ੍ਹਾ ਚੇਤਨ ਸਿੰਘ ਜਾਨੇ ਮਾਦਰਾ ਸਾਹਿਬ ਸਪੈਸ਼ਲ ਸਾਨੂੰ ਸ਼ਾਬਾਸ਼ੀ ਦੇਣ ਵਾਸਤੇ ਪਹੁੰਚ ਰਹੇ ਆ ਤੇ ਇਹ ਛਾਠਾ ਮਾਰਦਾ ਇਕੱਠ ਜਿਹੜਾ ਦੱਸ ਰਿਹਾ ਕਿ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਵੱਡੇ ਫਰਕ ਨਾਲ ਜਿੱਤ ਰਿਹਾ ਨਹੀਂ ਦੇਖੋ ਹਰੇਕ ਪਿੰਡ ਚੋ ਰਿਆ ਜੀ ਇਸ ਤੋਂ ਬੰਨਾ ਅਸੀਂ ਕਣੀਵਾਲ ਜਾ ਕੇ ਆਏ ਆ ਪਾਲੀਆ ਖੁਰ ਜਾ ਕੇ ਆਏ ਆ ਸਵੇਰੇ ਟੋੜੇ ਜਾ ਕੇ ਆਏ ਜੀ ਸਾਰੇ ਪਾਸੇ ਇਕੱਠ ਬਹੁਤ ਹੋ ਰਿਹਾ ਜੀ ਬੱਲੇ ਬੱਲੇ ਹੋਈ ਪਈ ਔਰ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ ਤਾਂ ਨਾਪਾ ਪ੍ਰਾਂਤ ਸਭਾ ਕੀ ਤਰਫਾ ਹੁੰਦਾ ਜਾ ਰਿਹਾ ਚਾਰੇ ਪਾਸੇ ਝਾੜੂ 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 ਹੋਈ ਪਈ ਹੈ ਜੀ ਅਸੀਂ ਉਮੀਦ ਨੇ ਜੀ 1000% ਆਵਾਜ਼ ਦੀ ਪਾਰਟੀ ਡਾਕਟਰ ਬਲਵੀਰ ਸਿੰਘ ਜਿੱਤ ਰਿਹਾ ਜੀ। ਆ ਨਾਬੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲ ਰਹੀ ਆ ਆਵਾਜ਼ ਦੀ ਪਾਰਟੀ ਦੀ 2022 ਦੀ ਤਰ੍ਹਾਂ ਉਸ ਤੋਂ ਵੀ ਵੱਧ ਕੇ ਜਿਹੜਾ 24 ਦੇ ਵਿੱਚ ਜਿਹੜਾ ਲੋਕ ਸਭਾ ਦੀ ਚੋਣਾਂ ਹੋ ਰਹੀਆਂ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ ਦਾ ਹੁਾਰਾ ਮਿਲ ਰਿਹਾ ਅੱਜ ਨਾਣਾਕਰ ਦੇ 10 ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ ਨੇ ਬਹੁਤ ਵੱਡੇ ਇਕੱਠ ਅਕਾਲੀ ਦਲ ਕਾਂਗਰਸ ਭਾਜਪਾ ਨੂੰ ਛੱਡ ਕੇ ਜਿਹੜੇ ਆ ਅੱਜ ਸ਼ਾਮਲ ਹੋਏ ਨੇ ਪਿੰਡ ਚੌਧਰੀ ਮਾਜਰਾ ਨਾਬਾ ਦਾ ਪਿੰਡ ਚੌਧਰੀ ਮਾਜਰਾ ਇੱਥੇ ਗਲੀਆਂ ਦੇ ਵਿੱਚ ਦੇਖੋ ਤੇ ਪੀੜੀ ਪੀੜ ਲੱਗੀ ਪਈ ਐ ਲੱਗਦਾ ਜੇ ਮੇਲਾ ਲੱਗਿਆ ਹੋਵੇ। ਸੋ ਕਹਿਣ ਦਾ ਪਾਵ ਇੱਕ ਮਾੜੀ ਛੋਟੀ ਜਿਹੀ ਮੀਟਿੰਗ ਰੱਖੀ ਸੀਗੀ ਰੈਲੀ ਕੀ ਮਹਾ ਰੈਲੀ ਬਣ ਗਈ। ਕਹਿਣ ਦਾ ਪਾਵੇ ਵੀ ਲੋਕਾਂ ਦਾ ਬਹੁਤ ਵੱਡਾ ਜਿਹੜਾ ਹੰਗਾਰਾ ਮਿਲ ਰਿਹਾ ਤੇ ਆਵਾਦੀ ਪਾਰਟੀ 13 0 ਦੇ ਨਾਲ ਜਿਹੜਾ ਪੰਜਾਬ ਜਿੱਤੇਗੀ ਜਿਵੇਂ 2022 ਦੇ ਵਿੱਚ 91 ਸੀਟਾਂ ਲੈ ਕੇ ਆਵਾਦੀ ਪਾਰਟੀ ਨੇ ਸਰਕਾਰ ਬਣਾਈ ਸੀ। 13 0 ਦਾ ਰਿਕਾਰਡ ਜਿਹੜੀ ਆਵਾਦੀ ਪਾਰਟੀ ਬਣਾਏਗੀ ਇਹ ਤੁਹਾਡੇ ਸਾਹਮਣੇ ਹੈ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਤੇ ਬਹੁਤ ਜੋਸ਼ ਦੇ ਨਾਲ ਜਿਹੜਾ ਲੋਕਾਂ ਵਿੱਚ ਹੰਗਾਰਾ ਹੈਗਾ ਕਿਉਂਕਿ ਜਿਹੜੀ ਫ੍ਰੀ ਬਿਜਲੀ ਮਿਲ ਰਹੀ ਹੈ ਉਹ ਹੋਰ ਬਹੁਤ ਸਾਰੇ ਕੰਮ ਜਿਹੜੇ ਕਿਸਾਨਾਂ ਨੂੰ ਬਿਜਲੀ ਮਿਲ ਰਹੀ ਹੈ ਦਿਨ ਦੇ ਵਿੱਚ ਬਿਜਲੀ ਮਿਲ ਰਹੀ ਹੈ ਸਕੂਲ ਤੇ ਐਜੂਕੇਸ਼ਨ ਨੂੰ ਲੈ ਕੇ ਸਿੱਖਿਆ ਤੇ ਐਜੂਕੇਸ਼ਨ ਨੂੰ ਲੈ ਕੇ ਸਿਹਤ ਨੂੰ ਲੈ ਕੇ ਬਹੁਤ ਵੱਡੇ ਵੱਡੇ ਜਿਹੜੇ ਕੰਮ ਕੀਤੇ ਨੇ ਲੋਕਾਂ ਦੇ ਵਿੱਚ ਬਹੁਤ ਪਿਆਰ ਮਿਲ ਰਿਹਾ ਹੈ ਪਾਰਟੀ ਨੂੰ ਉਮੀਦ ਹੈ ਕਿ ਡਾਕਟਰ ਬਲਵੀਰ ਸਿੰਘ ਪਟਿਆਲਾ ਤੋਂ ਲੋਕ ਸਭਾ ਸੀਟ ਜਿਹੜੀ ਹੈ ਉਹ ਨਾ ਨਾ ਕਰਦੇ 2.5 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤਣਗੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹਾਂਜੀ ਉਹ ਮੈਂਗਾ 13 0 ਜੀ 13 0 13 0 ਦੇ ਅੰਕੜਾ ਪਹਿਲੀ ਵਾਰੀ ਇਤਿਹਾਸ ਵਿੱਚ ਬਣੂਗਾ ਤੁਸੀਂ ਦੇਖੋ ਜਿਵੇਂ ਬਾਗੀ ਦੇ ਵਿੱਚ ਹਨੇਰੀ ਸੀ ਹੁਣ ਤੂਫਾਨ ਆ ਤੂਫਾਨ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਆਪ ਹੀ ਦੇਖ ਲਓ ਤੁਸੀਂ ਰਿਕਾਰਡ ਕਰ ਲਓ ਲੋਕਾਂ ਦਾ ਇੰਨਾ ਪਿਆਰ ਮੇਰੇ ਸਤਕਾਰ ਮਿਲ ਰਿਹਾ ਤੇ ਬਹੁਤ ਵੱਡੇ ਫਰਕ ਦੇ ਨਾਲ ਸਾਰੇ ਕੈਂਡੀਡੇਟ ਜਿੱਤਣਗੇ